ਉਸ ਤੋਂ ਬਾਅਦ ਮੇਰੇ ਮੂੰਹ ਨੂੰ ਉਹਨਾਂ ਨੇ ਗ੍ਰਿਪ ਕੀਤਾ।
ਆ ਜਾਓ ਥੋੜਾ ਥੋੜਾ ਪਿੱਛੇ ਆ ਜਾਓ ਸੱਜਣੋ, ਆ ਜਾਓ ਯਾਰ।
ਜਦੋਂ ਉਹਨਾਂ ਨੇ ਮੇਰੇ ਮੂੰਹ ਨੂੰ ਗ੍ਰਿਪ ਕੀਤਾ, ਉਸ ਤੋਂ ਬਾਅਦ ਮੈਨੂੰ ਚੱਕਰ ਆਇਆ ਤੇ ਮੈਂ ਗਿਰ ਗਿਆ।
ਕੰਮ ਕਰ ਲੈਣ ਦਿਓ। ਹਾਂ ਕਾਕੇ ਯਾਰ, ਫਾਇਦਾ ਕੀ ਹੈ?
ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਂ ਕਿੰਨੀ ਦੇਰ ਬਾਅਦ ਉੱਠਿਆ ਤੇ ਜਦੋਂ ਉੱਠਿਆ, ਆਲਾ ਦੁਆਲਾ ਦੇਖਿਆ, ਸਾਰਾ ਸੁੰਨਸਾਨ, ਕਾਲੀ ਰਾਤ, ਕਾਲੀ ਸੜਕ ਸੀ।
ਕੀ ਲੈਣਾ? ਆ ਜਾਓ ਭਾਜੀ, ਆ ਜਾਓ, ਆ ਜਾਓ ਥੋੜਾ ਜਿਹਾ।
ਮੈਂ ਆਪਣੀ ਵਾਈਫ ਨੂੰ ਆਵਾਜ਼ ਮਾਰੀ, ਉਹਦਾ ਅੱਗੋਂ ਜਵਾਬ ਆਇਆ ਹਾਂਜੀ।
ਹੂੰ ਹੂੰ
ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ, ਉਹਦਾ ਜਵਾਬ ਆਇਆ ਅੱਗੋਂ ਹਾਂਜੀ। ਮੈਂ ਉਹਦੀ ਆਵਾਜ਼ ਫੋਲੋ ਕਰਦਾ ਕਰਦਾ ਉਹਦੇ ਤੱਕ ਪਹੁੰਚਿਆ। ਇੱਕ ਘੰਟਾ ਸੀ ਉੱਥੇ ਮੈਂ ਚੀਕਦਾ ਚਿੱਲਾਉਂਦਾ ਰਿਹਾ, ਆਉਂਦੇ ਜਾਂਦੇ ਬੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ ਮਦਦ ਲਈ, ਪਰ ਕੋਈ ਨਹੀਂ ਰੁਕਿਆ।
ਹੂੰ
ਐਂਡ ਜੋ ਹੁਣ ਸਾਨੂੰ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਕੋਈ ਉੱਥੇ ਕਸ਼ਮੀਰੀ ਦਾ ਢਾਬਾ ਸੀਗਾ, ਉਹਨੇ ਕਾਲ ਕੀਤੀ ਪੁਲਿਸ ਨੂੰ ਕਿ ਕੋਈ ਬੰਦਾ ਬਹੁਤ ਦੇਰ ਤੋਂ ਉੱਥੇ ਚੀਕਾਂ ਮਾਰ ਰਿਹਾ, ਰੌਲਾ ਪਾ ਰਿਹਾ, ਅਤੇ ਤਾਂ ਉੱਥੇ ਪੁਲਿਸ ਆਈ ਹੋਣੀ ਹੈ ਤਕਰੀਬਨ ਇੱਕ ਘੰਟੇ ਬਾਅਦ।
ਹੂੰ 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 ਕਿੰਨੇ ਬੰਦੇ ਸੀ ਮਿੱਤਲ ਜੀ, ਕਿੰਨੇ ਬੰਦੇ ਸੀ ਟੋਟਲ?
ਹੋਣਗੇ ਭਾਈ ਚਾਰ ਪੰਜ ਛੇ ਬੰਦੇ।
ਉਹਨਾਂ ਦੇ ਹੱਥਾਂ 'ਚ ਕੀ ਸੀ ਹਥਿਆਰ? ਤੁਹਾਨੂੰ ਆਂਦੇ ਹੀ ਬੇਹੋਸ਼ ਕਰਤਾ ਜਦੋਂ ਤੁਸੀਂ ਉੱਥੇ ਬਾਥਰੂਮ ਕਰ ਰਹੇ ਸੀ?
ਮੇਰਾ ਮੂੰਹ ਇੱਧਰ ਨੂੰ ਸੀ ਭਾਜੀ, ਖੇਤਾਂ ਵਾਲੀ ਸਾਈਡ 'ਤੇ।
ਹੂੰ
ਉਹ ਪਿੱਛੋਂ ਆ ਕੇ ਉਹਨੇ ਗਾਲ ਜਿਹੀ ਕੱਢ ਕੇ ਮੇਰੇ ਲੱਕ 'ਤੇ ਕੁਛ ਮਾਰਿਆ।
ਹੂੰ
ਜਦੋਂ ਮੈਂ ਘੁੰਮਿਆ, ਨਾਲ ਹੀ ਮੇਰੇ ਮੂੰਹ ਨੂੰ ਗ੍ਰਿਪ ਕੀਤਾ। ਉਸ ਤੋਂ ਬਾਅਦ
ਇਹ ਵਕਤ ਕਿੰਨੇ ਵਜੇ ਦਾ ਸੀ ਰਾਤ ਨੂੰ ਜਦੋਂ ਤੁਸੀਂ ਉੱਥੇ dinner ਕਰਨ ਗਏ?
ਰਾਤੀ ਅਸੀਂ ਉੱਥੇ ਪਹੁੰਚੇ ਹੋਵਾਂਗੇ ਭਾਜੀ 10:15, 10:30 ਪਹੁੰਚੇ ਹੋਵਾਂਗੇ ਉੱਥੇ।
ਹੂੰ ਹੂੰ
12:15, 12:30।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਨੂੰ?
ਉਹ ਮੇਰਾ ਸਭ ਕੁਝ ਬਰਬਾਦ ਹੋ ਗਿਆ ਭਾਜੀ।
ਹੂੰ ਹੂੰ
ਉਹਨਾਂ ਦਾ ਵੀ ਕੁਝ ਬਚਣਾ ਨਹੀਂ ਚਾਹੀਦਾ ਜਿਨ੍ਹਾਂ ਨੇ ਇਹ ਕੰਮ ਕੀਤਾ।
ਹੂੰ ਹੂੰ
ਮੇਰਾ ਸਭ ਕੁਝ ਬਰਬਾਦ ਹੋ ਗਿਆ।
ਤੁਸੀਂ ਪਹਿਚਾਣ ਕਰ ਸਕਦੇ ਹੋ ਜੇ ਜਿਸ ਤਰ੍ਹਾਂ ਦੇ ਨਾਲ ਉੱਥੇ ਹੈ?
ਸ਼ਾਇਦ ਕੀ ਪਤਾ ਕਰਦਾ ਭਾਜੀ।
ਹੂੰ ਹੂੰ ਹੂੰ
ਤੁਹਾਨੂੰ ਯਾਦ ਆ ਕੋਈ ਹੁਲੀਆ ਉਹਨਾਂ ਦਾ, ਕਿਸ ਤਰ੍ਹਾਂ ਦੇ ਹੁਲੀਏ ਸੀਗੇ?
ਕਿਵੇਂ ਸੀ, ਮੂੰਹ ਤੇ ਰੁਮਾਲ ਸੀ, ਕਿਵੇਂ?
ਸਾਹਮਣੇ ਆਉਣਗੇ, ਮੈਂ ਚੈਟ ਕਰਦਾ।
ਕਿਹਦੇ ਤੇ ਸਵਾਰ ਹੋ ਕੇ ਆਏ ਸੀ?
ਗੱਡੀ 'ਤੇ ਸੀ।
ਗੱਡੀ ਤੇ ਸੀਗੇ।
ਜਦੋਂ ਤੁਹਾਡੀ ਗੱਡੀ ਲੈ ਗਏ ਤੇ ਉਹ ਆਪਣੀ ਗੱਡੀ ਨਾਲ ਅਲੱਗ-ਅਲੱਗ ਗਏ ਸਾਰੇ?
ਭਾਜੀ, ਮੈਂ ਤੁਹਾਨੂੰ ਦੱਸਿਆ ਕਿ ਮੈਂ ਮਤਲਬ ਬੇਹੋਸ਼ ਹੋ ਗਿਆ ਸੀ।
ਚਲੋ ਚਲੋ।
ਉਹ ਦੋਨੋਂ ਗੱਡੀਆਂ ਲੈ ਕੇ ਗਏ ਹੋਣਗੇ ਉਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਮਿੱਤਲ ਹੈ।
ਕੀ ਹੋਇਆ, ਕਿਵੇਂ ਹੋਇਆ, ਕਿਹਦੇ ਨਾਲ ਹੋਇਆ?
ਜੋ ਹੁਣ ਉਹਨਾਂ ਦੇ ਹਸਬੈਂਡ ਦੱਸਦੇ ਪਏ ਨੇ ਕਿ ਉਹਨਾਂ ਨੇ ਉੱਥੇ ਰੋਡ 'ਤੇ ਉਹਨਾਂ ਨੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਉਹਨਾਂ ਨੂੰ ਆਪਣਾ ਕੜਾ, ਚੈਨੀ, ਗੱਡੀ ਸਾਰਾ ਕੁਝ ਖੋਹ ਕੇ ਲੈ ਗਏ ਅਤੇ ਜਿਹੜੇ ਉਹਨਾਂ ਦੇ ਹਸਬੈਂਡ ਸੀਗੇ ਉਹ ਉਹਨਾਂ ਨੂੰ ਬੇਹੋਸ਼ ਕਰਕੇ ਉੱਥੇ ਸਿੱਟਤਾ ਅਤੇ ਜਦੋਂ ਉਹਨਾਂ ਨੇ ਹੋਸ਼ ਆਈ, ਦੇਖਿਆ ਸਾਰਾ ਕੁਛ, ਮਤਲਬ ਵਾਈਫ ਮਤਲਬ ਬਹੁਤ ਬੁਰੇ ਹਾਲਤ 'ਚ ਸੀ ਅਤੇ ਕਿਸੇ ਨੇ ਕੋਈ ਹੈਲਪ ਨਹੀਂ ਦਿੱਤੀ। ਮਤਲਬ ਗੱਡੀਆਂ ਰੋਕੀਆਂ, ਕੋਈ ਗੱਡੀ ਨਹੀਂ ਰੁਕੀ, ਕੁਛ ਨਹੀਂ ਰੁਕਿਆ ਅਤੇ ਮਤਲਬ DMC ਪਹੁੰਚਦੇ ਪਹੁੰਚਦੇ ਉਹਨਾਂ ਨੂੰ 1-1.5 ਘੰਟਾ, 2 ਘੰਟੇ ਤੱਕ ਪਹੁੰਚ ਗਏ। ਮਤਲਬ ਵੀ ਪੁਲਿਸ ਦੇ ਉਹ ਇਹ ਕਹਿ ਰਹੇ ਕਿ ਪੁਲਿਸ ਜੋ ਵੀ ਆਏ ਅਤੇ ਮਤਲਬ ਉਹਨਾਂ ਨੇ ਪੈਰੀਂ ਹੱਥ ਲਾਇਆ ਕਿ ਮਤਲਬ ਮੈਨੂੰ ਬਚਾ ਲਓ। ਮਤਲਬ ਜੋ PCR ਉੱਥੇ 1-1.5 ਘੰਟੇ ਦਾ ਮਤਲਬ ਬਾਅਦ ਪਹੁੰਚੀ ਅਤੇ ਫਿਰ DMC ਪਹੁੰਚੇ ਆ ਤਿੰਨ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ, Punjab ਹੈ, ਦੇਖੋ, ਮਤਲਬ ਆਪਾਂ ਜੇ ਉਰੇ ਸੇਫ ਹੀ ਨਹੀਂ ਹੈਗੇ, ਮਤਲਬ ਤੁਸੀਂ ਆਪਣਾ ਕੋਈ ਨਾਲ ਗੱਡੀਆਂ ਨਹੀਂ ਰੱਖ ਸਕਦੇ ਜਾਂ ਮਤਲਬ ਤੁਹਾਡੇ ਹਿਊਮਨ ਬੀਇੰਗ ਹੈ, ਉਹਨਾਂ ਨੂੰ ਉਹਨਾਂ ਨੇ ਮਾਰ ਕੇ ਸਿੱਟਤਾ ਤੇ ਆਪਾਂ ਕੀ ਮੰਗ ਕਰ ਸਕਦੇ ਹਾਂ? ਮਤਲਬ ਅਸੀਂ ਆਪਣਾ ਪੁਰਾਣਾ Punjab ਮੰਗਦੇ ਹਾਂ ਕਿ ਉਹੀ ਜਿੱਥੇ ਸਾਰੇ ਸੇਫ ਹੋਣ। ਤੁਸੀਂ ਔਰ ਮੈਂ ਅੱਜ ਆਪਾਂ ਇੱਥੇ ਘੁੰਮ ਹੀ ਨਹੀਂ ਸਕਦੇ ਤੇ ਆਪਾਂ ਨੂੰ ਮਾਰੀ ਜਾਣਗੇ ਜਾਂ ਵੱਢ ਕੇ ਸਿੱਟ ਜਾਣਗੇ ਜਾਂ ਮਤਲਬ ਆਪਣੀਆਂ ਧੀਆਂ ਭੈਣਾਂ ਦੇ ਆਹ ਹਾਲ ਹੋ ਜਾਣਗੇ, ਤਾਂ ਤੁਸੀਂ ਸੋਚੋ ਕਿ ਆਪਾਂ ਕਿ ਮੰਗਣ ਲਈ ਆਪਣੇ ਕੋਲ ਰਹਿ ਕੀ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਨ ਕੁਮਾਰ ਬਿੱਟੂ ਹੈ ਜੀ।
ਕੀ ਹੋਇਆ ਵਾਕਿਆ, ਕਿਹਦੇ ਨਾਲ ਹੋਇਆ?
ਬਾਕਾ ਮੇਰੀ ਭਤੀਜੀ ਹੈ ਜੀ ਤੇ ਭਤੀਜ ਜਮਾਈ ਸੀ। ਇਹ ਰਾਤ ਨੂੰ ਖਾਣਾ ਖਾਣ dehlonroad bmax ਤੇ ਗਏ ਸੀ। ਜਦੋਂ ਵਾਪਸੀ ਤੇ ਆਏ ਸੀਗੇ, ਵਾਪਸੀ ਤੇ ਆਉਂਦੇ ਇਹਨਾਂ ਦੇ ਮਗਰ ਗੱਡੀ ਲੱਗੀ ਹੈ, ਪਤਾ ਨਹੀਂ ਕਿਵੇਂ ਹੈ ਜੀ। ਇਹਨਾਂ ਦੇ ਨਾਲ ਸੱਟਾਂ ਵੱਟਾਂ ਮਾਰੀਆਂ ਤੇ ਨਾਲ ਇਹਨਾਂ ਦੇ ਜਿਹੜੇ ਕਾਰ ਖੋਹ ਕੇ ਲੈ ਗਏ, ਮੋਬਾਈਲ ਖੋਹ ਕੇ ਲੈ ਗਏ, ਚੈਨੀ ਸੀ ਬਿਟੀਆ ਦੀ, ਚੈਨੀ ਖੋਹ ਕੇ ਲੈ ਗਏ ਤੇ ਬਿਟੀਆ ਦੇ ਇੰਨੀਆਂ ਕੁ ਸੱਟਾਂ ਨੇ ਵੀ ਸੋਚ ਵੀ ਨਹੀਂ ਸਕਦੇ ਤੁਸੀਂ। ਆਹ ਗਲ ਵੱਢ ਗਏ, ਬਾਹਾਂ ਵੱਢ ਗਏ ਤੇ ਆਹ ਢਿੱਡ 'ਚ ਛੁਰੇ ਮਾਰ ਗਏ ਜੀ।
ਠੀਕ ਹੈ, ਤੇ ਕੋਈ ਡੈਥ ਹੋਈ ਹੈ?
ਹਾਂ, ਡੈਥ, ਬਿਟੀਆ ਦੀ ਡੈਥ ਹੋ ਗਈ ਜੀ।
ਠੀਕ ਹੈ, ਤੇ ਕਿੰਨੇ ਸੀਗੇ, ਕਿੱਥੇ?
ਚਾਰ ਪੰਜ ਬੰਦੇ ਦੱਸ ਰਹੇ ਆ ਜੀ ਇਹ।
ਪੰਜ ਛੇ ਬੰਦੇ ਹੈਗੇ ਨੇ।
ਠੀਕ ਹੈ, ਤੇ ਇਹ ਉਸ ਜਗ੍ਹਾ ਤੇ ਕੋਈ ਪੈਟਰੋਲਿੰਗ ਹੋ ਰਹੀ ਸੀ ਪੁਲਿਸ ਦੀ ਕੋਈ ਪੈਟਰੋਲਿੰਗ?
ਨਾ, ਕੋਈ ਪੈਟਰੋਲਿੰਗ ਨਹੀਂ ਸੀ। ਉੱਥੇ ਇੱਕ ਢਾਬੇ ਵਾਲਾ ਸੀ ਨੇੜੇ ਜੀ, 2-300 ਫੁੱਟ ਤੇ। ਜਦੋਂ ਇਹਨਾਂ ਦੀਆਂ ਚੀਕਾਂ ਸੁਣੀਆਂ, ਉਹ ਢਾਬੇ ਵਾਲੇ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲੇ ਚੱਕ ਕੇ ਉੱਥੇ ਨੇੜੇ ਕੋਈ ਹਸਪੀਟਲ ਹੋਊਗਾ, ਉੱਥੇ ਲੈ ਗਏ। ਉੱਥੋਂ ਫਿਰ ਡੀਐਮਸੀ ਦਾਖਲ ਕਰਾਇਆ।
ਕੋਈ ਵੀ ਉੱਥੇ ਹੈਲਪ ਨਹੀਂ ਮਿਲੀ ਡੇਢ ਘੰਟੇ।
ਪੁਲਿਸ ਸਟੇਸ਼ਨ ਵਾਲੇ ਦੱਸ ਸਕਦੇ ਹੈਗੇ। ਤਾਂ ਧਰਨਾ ਮੇਰੇ ਏਰੀਆ 'ਚ ਲੱਗਿਆ ਸੀਗਾ, ਮੈਂ ਤਾਂ ਮੌਕੇ ਤੇ ਆ ਕੇ ਦੇਖ ਰਿਹਾ ਸੀਗਾ। ਇਹਨਾਂ ਦੀ ਮੰਗ ਸੁਣੀ ਹੈ ਜੀ, ਮੈਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਹੈ।
ਅੱਛਾ, ਇਨਵੈਸਟੀਗੇਸ਼ਨ ਕਿੱਥੋਂ ਤੱਕ ਪਹੁੰਚੀ, ਥੋੜਾ ਜਿਹਾ ਪਤਾ? ਕਿਉਂਕਿ ਇਹਨਾਂ ਨੂੰ ਤੁਸੀਂ ਦੱਸੋਗੇ ਕਿ ਇੱਥੋਂ ਧਰਨਾ ਚੱਕ
ਮੈਨੂੰ ਅਜੇ ਕੋਈ ਕਲੂ ਨਹੀਂ ਹੈਗਾ ਜੀ ਇਨਵੈਸਟੀਗੇਸ਼ਨ ਦਾ। ਮੈਂ ਡੀਸੀਪੀ ਸਾਹਿਬ ਨਾਲ ਗੱਲ ਕੀਤੀ ਹੈਗੀ, ਉਹਨਾਂ ਵੱਲੋਂ ਕੋਈ ਜੋ ਵੀ ਆਂਦਾ ਹੈਗਾ ਉਹ ਫਰਦਰ ਕਨਵੇ ਕਰ।
ਅੱਛਾ, ਤੁਸੀਂ ਹੁਣ ਆਸ਼ਵਾਸਨ ਕੀ ਦੇ ਰਹੇ ਹੋ ਕਿ ਇਹ ਧਰਨਾ ਚੱਕ ਦੇਣਾ?
ਹਜੇ ਮੈਂ ਪੁੱਛਿਆ ਜੀ, ਹਜੇ ਡੀਸੀਪੀ ਸਾਹਿਬ ਨਾਲ ਗੱਲ ਹੋਈ ਹੈ। ਜੋ ਉਧਰੋਂ ਮੈਸੇਜ ਕਨਵੇ ਹੋਏਗਾ, ਉਹ ਕਨਵੇ ਕਰ ਦਿੱਤਾ ਜਾਏਗਾ। ਇਸ ਵੇਲੇ ਤਾਂ ਮੈਂ ਸਿਰਫ ਮੈਸੇਂਜਰ ਦੇ ਤੌਰ ਤੇ ਆਇਆ।
ਉਹਦਾ ਵਾਰਦਾਤ ਬਾਰੇ
ਇਹਨਾਂ ਦੀ ਦੋਸ਼ੀ ਫੜਨ ਸੰਬੰਧੀ ਡਿਮਾਂਡ ਹੈਗੀ ਹੈ ਜੀ, ਜਿਹੜੀ ਲੜਕੀ ਦਾ ਬੇਰਹਿਮੀ ਨਾਲ ਇਹ ਕਹਿ ਰਹੇ ਜੀ ਕਤਲ ਹੋਇਆ, ਉਹਦੇ ਜਿਹੜੇ ਦੋਸ਼ੀ ਫੜੇ ਜਾਣ।
ਹਜੇ ਦੋਸ਼ੀ ਫੜੇ ਨਹੀਂ ਗਏ?
ਮੈਨੂੰ ਕੋਈ ਆਈਡੀਆ ਨਹੀਂ ਜੀ ਇਹਦੇ ਬਾਰੇ।
ਮੁਰਦਾਬਾਦ, ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਐਸਪੀ ਸਾਹਿਬ ਆਏ ਨੇ, ਐਸਪੀ ਸਾਹਿਬ ਵੀ ਗੱਲ ਸੁਣ ਰਹੇ ਹੋ, ਧਮਕਾਈ ਜਾਂਦੇ ਸਾਨੂੰ।
ਸੇਵਾ ਭਾਈ, ਸੇਵਾ ਭਾਈ, ਥੋੜਾ ਪਿੱਛੇ ਕਰ ਲਓ, ਉੱਪਰ ਆ ਜਾਓ।